ਚੇਤ ਚੜ੍ਹਿਆ, ਰੁੱਖ ਬੂਟੇ ਫੁੱਲ ਪੱਤੇ ਨੱਚਦੇ। ਵਿਸਾਖ ਵਾਢੀ ਜੇਠ ਲੋਆਂ ਪੈਰ ਨੰਗੇ ਮੱਚਦੇ। ਹਾੜ ਪਿੰਡੇ ਸਾੜ ਪੈਂਦਾ, ਸਾਉਣ ਵਰ੍ਹਨਾ ਬੱਦਲਾਂ। ਭਾਦਰੋਂ ਲੱਗਦੇ ਚਮਾਸੇ ਤੰਗ ਕਰਨਾ ਬੱਦਲਾਂ। ਵਿੱਚ ਅੱਸੂ ਰਾਤ ਠੰਡੀ, ਦਿਨ ਪਸੀਨੇ ਛੁੱਟਦੇ। ਫੇਰ ਕੱਤਕ ਧਾਨ ਪੱਕੇ ਉਖਲੀ ਪਾ ਕੁੱਟਦੇ। ਸਿਆਲ ਮੱਘਰ ਪੋਹ ਪਾਲਾ ਮਾਘ ਕੋਰਾ ਜੰਮਦਾ। ਫੇਰ ਫੱਗਣ ਰੁੱਤ ਬਦਲੇ ਸਾਲ ਸਾਰਾ ਕੰਮਦਾ। ਦੇਸ਼ ਹੈ ਪੰਜਾਬ ਮੇਰਾ, ਦਿਲ 'ਚ ਮੇਰੇ ਵਸਦਾ। ਹਰ ਹਾਲ ਹੀਲੇ ਹੌਸਲਾ ਰੱਖੇ ਹਮੇਸ਼ਾ ਹੱਸਦਾ। ਚੇਤ ਚੜ੍ਹਿਆ, ਰੁੱਖ ਬੂਟੇ ਫੁੱਲ ਪੱਤੇ ਨੱਚਦੇ। ਵਿਸਾਖ ਵਾਢੀ ਜੇਠ ਲੋਆਂ ਪੈਰ ਨੰਗੇ ਮੱਚਦੇ। ਦੇਸ਼ ਹੈ ਪੰਜਾਬ ਮੇਰਾ, ਦਿਲ 'ਚ ਮੇਰੇ ਵਸਦਾ। ਹਰ ਹਾਲ ਹੀਲੇ ਹੌਸਲਾ ਰੱਖੇ ਹਮੇਸ਼ਾ ਹੱਸਦਾ। ਨਵੇਂ ਸਾਲ ਦੀ ਵਧਾਈ ਜੀ। ਆਪਣਾ ਦੇ ਨਵਾਂ ਸਾਲ ਚੇਤ ਤੋਂ ਚੜ੍ਹਦਾ ਹੁੰਦਾ, ਚੇਤਾ ਰੱਖਿਆ ਕਰੋ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ।